ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੇ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਸਾਰਿਆਂ ਦਾ, ਵੀਡੀਓ ਵੇਖਣ ਵਾਲਿਆਂ ਦਾ ਤੇ ਕਮੈਂਟ ਕਰਨ ਵਾਲਿਆਂ ਦਾ, ਜਿਹੜੇ ਖਾਸ ਕਰਕੇ ਸੰਦੀਪ ਦੀ ਬਹੁਤ ਜ਼ਿਆਦਾ ਫਿਕਰ ਕਰਦੇ ਆ ਤੇ ਕਮੈਂਟ ਕਰਕੇ ਮੈਨੂੰ ਕਹਿੰਦੇ ਆ ਕਿ ਭਾਜੀ ਹੁਣ ਤੇ ਸੰਦੀਪ ਨੂੰ ਰੈਸਟ ਦਿਓ ਤੇ ਜਿੱਦਾਂ ਜਿੱਦਾਂ ਟਾਈਮ ਨੇੜੇ ਆਉਣ ਡਿਆ ਵਾ ਤੁਸੀਂ ਸੰਦੀਪ ਕੋਲ ਫਿਰ ਵੀ ਕੰਮ ਕਰਾਈ ਜਾਂਦੇ ਜੇ। ਤੇ ਉਦੋਂ ਯਾਰ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਤੁਸੀਂ ਮਤਲਬ ਇੱਦਾਂ ਇੱਕ ਫੈਮਿਲੀ ਮੈਂਬਰ ਵਾਂਗੂ ਸਾਨੂੰ ਜਿੱਦਾਂ ਪਿਆਰ ਕਰਦੇ ਜੇ ਤੇ ਇੰਨੀ ਕੇਅਰ ਕਰਦੇ ਜੇ, ਮਤਲਬ ਸੰਦੀਪ ਬਾਰੇ ਸੋਚਦੇ ਜੇ ਵੀ ਸੰਦੀਪ ਨੂੰ ਹੁਣ ਰੈਸਟ ਦੀ ਲੋੜ ਆ ਤੇ ਹੁਣ ਇੱਦਾਂ ਹੋਣਾ ਚਾਹੀਦਾ ਵਾ, ਹੁਣ ਇੱਦਾਂ ਹੋਣਾ ਚਾਹੀਦਾ ਵਾ। ਕਈ ਜਾਣੇ ਵਿੱਚ ਸਲਾਹਾਂ ਵੀ ਦਿੰਦੇ ਆ ਕਿ ਭਾਜੀ ਹੁਣ ਇੱਦਾਂ ਕਰੋ, ਹੁਣ ਇੱਦਾਂ ਕਰੋ। ਜਿੱਦਾਂ ਪਿਛਲੀ ਵਾਰੀ ਉਹ ਨਿੱਕੇ ਨਿੱਕੇ ਕੱਪੜੇ ਖਰੀਦਣ ਦਾ ਅਸੀਂ ਵਲੋਗ ਪਾਇਆ ਸੀਗਾ ਤੇ ਉਹ ਮੰਮੀ ਨਹੀਂ ਨਾਲ ਗਏ ਹੈ ਨਾ, ਆਪਾਂ ਦੋਵੇਂ ਗਏ ਸੀਗੇ ਤੇ ਨਾਲ ਸਿਸਟਰ ਸੀਗੀ ਤੇ ਸਾਨੂੰ ਇੰਨਾ ਪਤਾ ਨਹੀਂ,
ਮੰਮੀ ਉਦੋਂ ਘਰ ਨਹੀਂ ਹੈਗੇ, ਜੈਪੁਰ ਗਏ ਹੈਗੇ, ਫਿਰ ਤਾਂ ਕਰਕੇ ਅਸੀਂ ਚਲੋ ਟਾਈਮ ਕੱਢ
ਅਸੀਂ ਤਿੰਨੇ ਜਾਣੇ ਚੱਲ ਗਏ ਤੇ ਉਹ ਸਾਡੇ ਕੋਲ ਗਲਤੀ ਹੋ ਗਈ, ਪਤਾ ਨਹੀਂ ਹੁਣ ਗਲਤੀ ਆ ਕੀ ਆ। ਤੇ ਅਸੀਂ ਨਾ ਇੱਕ ਯੈਲੋ ਕਲਰ ਦਾ ਉਹ ਖਰੀਦ ਲਿਆ ਸੀਗਾ ਜਿਹੜਾ, ਹਾਂ ਛੋਟਾ ਜਿਹਾ ਟਾਵਲ, ਤੇ ਉਹ ਵੀ ਸਾਰਿਆਂ ਨੇ, ਕਈਆਂ ਨੇ ਭੈਣ ਭਰਾਵਾਂ ਨੇ ਕਮੈਂਟ ਕਰਕੇ ਥੱਲੇ ਕਿਹਾ ਕਿ ਯੈਲੋ ਕਲਰ ਦਾ ਮਤਲਬ ਕਿ ਨਿਊ ਬੋਰਨ ਬੇਬੀ ਨੂੰ ਨਹੀਂ ਦੇਈਦਾ, ਤੇ ਉਹ ਵੀ ਅਸੀਂ ਤੁਹਾਡੀ ਸਲਾਹ ਮੰਨੀ ਆ ਤੇ ਆਪਾਂ ਚੇਂਜ ਕਰਾ ਕੇ ਲਿਆਵਾਂਗੇ ਜਾਂ ਫਿਰ ਨਿਊ ਲੈ ਕੇ ਆਵਾਂਗੇ।
ਟਾਵਲ ਛੋਟਾ ਜਿਹਾ ਜਰਾ ਹੁੰਦਾ ਵਾ।
ਤੇ ਇਹ ਗੱਲ ਸੀਗੀ। ਤੇ ਇਸ ਕਰਕੇ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ ਜਦੋਂ ਤੁਸੀਂ ਸਾਰੇ ਜਾਣੇ ਇਹੋ ਜਿਹੀਆਂ ਸਲਾਹਾਂ ਦਿੰਦੇ ਜੇ ਜਾਂ ਸਾਡੇ ਨਾਲ ਗੱਲਬਾਤ ਕਰਦੇ ਜੇ। ਕਮੈਂਟ ਅਸੀਂ ਸਾਰਿਆਂ ਦੇ ਪੜ੍ਹਦੇ ਹਾਂ, ਉਹ ਗੱਲ ਵੱਖਰੀ ਆ, ਚਲੋ ਉਹਦੇ ਵਾਸਤੇ ਅਸੀਂ ਮਾਫੀ ਵੀ ਚਾਹੁੰਦੇ ਹਾਂ ਕਿ ਸਾਰਿਆਂ ਦਾ ਯਾਰ ਰਿਪਲਾਈ ਨਹੀਂ ਕੀਤਾ ਜਾਂਦਾ, ਤੁਹਾਨੂੰ ਵੀ ਪਤਾ ਵਾ। ਪਰ ਜਿੱਥੇ ਕਿਤੇ ਮੰਨ ਲਓ ਕਿਸੇ ਨੇ ਬਹੁਤ ਜ਼ਰੂਰੀ ਗੱਲ ਕੋਈ ਪੁੱਛੀ ਹੁੰਦੀ ਆ ਸਾਡੇ ਬਾਰੇ ਜਾਂ ਕੁਛ ਜ਼ਰੂਰੀ ਸਾਨੂੰ ਲੱਗਦਾ ਹੈ ਕਿ ਯਾਰ ਇਹਦਾ ਰਿਪਲਾਈ ਕਰਨਾ ਚਾਹੀਦਾ ਵਾ, ਤੇ ਉੱਥੇ ਰਿਪਲਾਈ ਜ਼ਰੂਰ ਕਰੀਦਾ ਵਾ। ਤੇ ਬਾਕੀ ਜਿਹੜੀ ਮੇਨ ਗੱਲ ਆ ਕਿ ਸੰਦੀਪ ਨੂੰ ਤੁਸੀਂ ਰੈਸਟ ਨਹੀਂ ਕਰਨ ਦਿੰਦੇ, ਮੈਂ ਮਤਲਬ ਮੈਨੂੰ ਕਹਿੰਦੇ ਆ ਲੋਕੀ ਸਾਰੇ ਜਾਣੇ ਵੀ ਤੁਸੀਂ ਰੈਸਟ ਨਹੀਂ ਕਰਨ ਦਿੰਦੇ।
ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਬਸ ਇੱਕ ਦੋ ਸੀਨ ਕਰਕੇ ਫਿਰ ਰੈਸਟ ਕਰ ਲੈਂਦੀ ਹਾਂ। ਬਾਕੀ ਤੁਹਾਨੂੰ ਪਤਾ ਵੀ ਸਾਰਾ ਦਿਨ ਰੈਸਟ ਕਰਕੇ ਬੰਦਾ ਬੋਰ ਹੀ ਹੁੰਦਾ, ਤੇ ਫਿਰ ਨਾ ਦਿਮਾਗ 'ਚ ਕੋਈ ਨਾ ਕੋਈ ਗੱਲ ਚੱਲਦੀ ਰਹਿੰਦੀ ਆ। ਇਹਦੇ ਨਾਲ ਚਲੋ ਥੋੜ੍ਹਾ ਟਾਈਮ ਪਾਸ ਹੀ ਹੋ ਜਾਂਦਾ ਹੈ, ਨਾਲੇ ਵਧੀਆ ਲੱਗਦਾ ਵੀਡੀਓ ਬਣਾ ਕੇ।
ਹਾਂ, ਨਾਲੇ ਜਦੋਂ ਵੀਡੀਓ ਬਣਾਈ ਦੀ ਆ ਉਹਦੇ ਵਿੱਚੋਂ ਕਦੀ ਕਦੀ ਨਾ ਤੁਸੀਂ ਤਾਂ ਸਿਰਫ ਸਹੀ ਸਹੀ ਵੀਡੀਓ ਦੇਖਦੇ ਜੇ ਨਾ, ਤੇ ਕਈ ਵਾਰੀ ਜਦੋਂ ਵਿੱਚ ਗਲਤੀਆਂ ਹੋ ਜਾਂਦੀਆਂ ਉਦੋਂ ਸਾਰੇ ਜਣੇ ਹੱਸਦੇ ਖੇਡਦੇ ਵੀ ਰਹਿੰਦੇ ਆ ਹੈ ਨਾ, ਫਿਰ ਇਹਦਾ ਵੀ ਮਤਲਬ ਮਨ ਜਿਹੜਾ ਵਧੀਆ ਲੱਗਾ ਰਹਿੰਦਾ, ਹੱਸਦੇ ਖੇਡਦੇ ਰਹਿੰਦੇ ਸਾਰੇ ਜਾਣੇ। ਤੇ ਬਾਕੀ ਇਹ ਆ ਕਿ ਸਿਰਫ ਇਹਨੂੰ ਆਪਾਂ ਜ਼ਿਆਦਾ ਨਹੀਂ, ਜਿੱਦਾਂ ਮੰਨ ਲਓ ਇੱਕ ਸੀਨ ਕਰਕੇ ਤੇ ਫਿਰ ਆਪਣਾ ਆ ਕੇ ਫਿਰ ਸੁੱਤੀ ਰਹਿੰਦੀ ਆ ਉੱਦਾਂ ਤੇ ਹੈਂ।
ਵੈਸੇ ਤਾਂ ਇੱਕ ਦੋ ਸੀਨ ਹੀ ਹੁੰਦੇ ਵੀਡੀਓ 'ਚ ਮੇਰੇ।
ਹਾਂ ਹਾਂ, ਬਸ ਇੱਕ ਦੋ ਸੀਨ ਹੀ ਹੁੰਦਾ। ਤੁਸੀਂ ਦੇਖਿਆ ਹੀ ਹੋਣਾ ਜਿਹੜੀ ਹੁਣ ਆਪਣੇ ਪੇਕਿਆਂ ਦੀ ਚੌਧਰ ਵੀ ਚੱਲਦੀ ਪਈ ਆ, ਉਹਦੇ ਵਿੱਚ ਵੀ ਜ਼ਿਆਦਾ ਇਹ ਜੀਤੇ ਦੇ ਤੇ ਨੀਤੂ ਆਂਟੀ ਦੇ ਤੇ ਮੇਰੇ ਇੱਦਾਂ ਦੇ ਸੀਨ ਹੀ ਹੁੰਦੇ ਜ਼ਿਆਦਾ, ਸੰਦੀਪ ਦਾ ਬਹੁਤ ਘੱਟ ਵਿੱਚ ਪ੍ਰੈਜ਼ੈਂਸ ਹੁੰਦੀ ਆ।
ਸੱਸ ਦੇ।
ਤੇ ਨਾਲ ਇੱਕ ਚੀਜ਼ ਤੁਸੀਂ ਨਾ ਹੋਰ ਨੋਟ ਕੀਤੀ ਹੋਣੀ ਜਿਹੜੀ ਸਾਡੀਆਂ ਪੁਰਾਣੀਆਂ ਵੀਡੀਓ ਸੀਗੀਆਂ, ਜਿੱਦਾਂ ਪੁਨਰ ਜਨਮ ਸੀਗੀ, ਉਹ ਆਪਣੀ ਲਾਵਾਂ ਫੇਰੇ ਹੈ ਨਾ, ਪਿਓ ਨਾਲ ਪੇਕੇ, ਨਹੁੰ ਦੇ ਸੁਪਨੇ, ਇਹ ਸਾਰੀਆਂ ਸੀਰੀਜ਼ ਤੁਸੀਂ ਦੇਖੀਆਂ ਹੋਣੀਆਂ ਵਾ।
ਲਾਵਾਂ ਫੇਰੇ।
ਅਸੀਂ ਨਾ ਆਪਣੇ ਘਰ ਸ਼ੂਟ ਬਹੁਤ ਜ਼ਿਆਦਾ ਘੱਟ ਕਰਦੇ ਸੀਗੇ, ਸਾਰਾ ਸ਼ੂਟ ਹਮੇਸ਼ਾ ਬਾਹਰ ਹੀ ਕਰੀਦਾ ਸੀਗਾ, ਬਾਹਰ ਵਾਲੀਆਂ ਲੋਕੇਸ਼ਨਸ 'ਤੇ। ਤੇ ਪਰ ਹੁਣ ਸਪੈਸ਼ਲ ਸੰਦੀਪ ਕਰਕੇ ਅਸੀਂ ਪਿਛਲੀਆਂ ਜਿਹੜੀਆਂ ਜਿੰਨੀਆਂ ਵੀ ਸੀਰੀਜ਼ ਤੁਸੀਂ ਦੇਖਦੇ ਪਏ, ਜਿਹੜੀਆਂ ਹੁਣ ਚੱਲਦੀਆਂ ਪਈਆਂ ਵਾ, ਉਹ ਸਾਰਾ ਸ਼ੂਟ ਜਿਹੜਾ ਵਾ ਅਸੀਂ ਘਰੇ ਕਰਦੇ ਪਏ ਆ ਕਿ ਸੰਦੀਪ ਨੂੰ ਕਿਤੇ ਵੀ ਟਰੈਵਲ ਨਾ ਕਰਨਾ ਪਵੇ, ਬਸ ਆਰਾਮ ਨਾਲ ਮਤਲਬ ਬੈਠੀ ਰਹੇ। ਤੇ ਜਦੋਂ ਕਿਤੇ ਮਾੜਾ ਮੋਟਾ ਸੀਨ ਆਦਾ ਉਦੋਂ ਇਹਨੂੰ ਰਿਕੁਐਸਟ ਕਰਕੇ ਮਾੜਾ ਜਿਹਾ ਲੈ ਜਾਈਦਾ ਵੀ ਦੇਵੀ ਜੀ ਆਓ ਮਾੜਾ ਜਿਹਾ ਸੀਨ ਕਰ ਜਾਓ।
ਤੇ ਇਦਾਂ ਕਰਕੇ ਸਾਰੀਆਂ ਗੱਲਾਂ ਵਾ। ਤੇ ਇਸ ਕਰਕੇ ਯਾਰ ਸਾਨੂੰ ਵੀ ਪਤਾ ਆ ਵੀ ਕਿੱਦਾਂ ਕੀ ਕਰਨਾ ਵਾ, ਸਭ ਕੁਛ ਆ। ਤੇ ਤੁਸੀਂ ਜਿਹੜੀਆਂ ਸਲਾਹ ਦਿੰਦੇ ਜੇ ਜਾਂ ਇੰਨੀ ਕੇਅਰ ਕਰਦੇ ਜੇ, ਤੇ ਉਹਦੇ ਵਾਸਤੇ ਵੀ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਆ।
Thank you.
ਤੇ ਹੋਰ ਕੋਈ ਗੱਲਬਾਤ?
ਬਾਕੀ ਮੈਂ ਇਹ ਕਹਿੰਦੀ ਹਾਂ ਕਿ ਤਜਿੰਦਰ ਬਹੁਤ ਧਿਆਨ ਰੱਖਦੇ ਆ। ਜਦੋਂ ਮੰਨ ਲਓ ਰਾਤ ਨੂੰ ਵੀ ਕਿਸੇ ਟਾਈਮ ਭੁੱਖ ਲੱਗਦੀ ਹੈ ਨਾ, ਤੇ ਇਹ ਮੈਗੀ ਬਣਾ ਕੇ ਦਿੰਦੇ ਮੈਨੂੰ।
ਹੁਣ ਮੈਗੀ ਪਤਾ ਨਹੀਂ, ਹੁਣ ਇਹ ਵੀ ਦੱਸਿਓ ਮੈਗੀ ਖਾਣੀ ਸਹੀ ਹੈ ਕਿ ਨਹੀਂ। ਤੇ ਰਾਤ ਨੂੰ ਕਿਸੇ ਦਿਨ ਮੈਂ ਤੁਹਾਡੇ ਨਾਲ ਮੈਗੀ ਦੀ ਰੈਸਪੀ ਸ਼ੇਅਰ ਕਰੂੰਗਾ, ਤੁਸੀਂ ਉਸ ਰੈਸਪੀ ਦੇ ਨਾਲ ਮੈਗੀ ਬਣਾ ਕੇ ਦੇਖਿਓ ਯਾਰ, ਪੂਰੀ ਜਿੱਦਾਂ ਪਹਾੜਾਂ 'ਚ ਮੈਗੀ ਖਾਈਦੀ ਨਾ, ਹੈ ਨਾ, ਤੇ ਉੱਦਾਂ ਦੀ ਮੈਗੀ ਤੁਹਾਨੂੰ ਬਣਾ ਕੇ ਹਾਂ, ਉੱਦਾਂ ਦੀ ਮੈਗੀ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਬਣਾਈ ਦੀ ਆ, ਪੂਰਾ ਪਹਾੜਾਂ ਵਾਲਾ ਟੇਸਟ ਆਊਗਾ।
ਬਹੁਤ ਟੇਸਟ ਬਣਾਉਂਦੇ ਆ।
ਤੇ ਇਹ ਮੈਨੂੰ ਪਤਾ ਨਹੀਂ ਕੀ ਚੱਕਰ ਹੈ ਯਾਰ ਵੀ ਇਹਨੂੰ ਨਾ ਜਿੱਦਾਂ ਇੱਕ ਤੇ ਇਹਨੇ ਹੁਣ ਰੋਟੀ ਖਾ ਲੈਣੀ, ਹੁਣ ਵੀ ਚੌਲ ਖਾਣ ਲੱਗੀ ਸੀ ਤੇ ਮੈਂ ਕਿਹਾ ਚੱਲ ਮਾੜਾ ਜਿਹਾ ਵਲੋਗ ਜਿਹਾ ਬਣਾ ਲਈਏ। ਹੁਣ ਇਸ ਟਾਈਮ ਮਤਲਬ 6 ਵਜੇ ਆ, ਹੁਣ ਇਹਨੇ 6 ਵਜੇ ਚੌਲ ਖਾ ਲੈਣੇ ਆ ਤੇ ਬਾਅਦ ਚੋਂ ਕੋਈ ਫਰੂਟ ਫਰਾਟ ਖਾਊਗੀ, ਫਿਰ ਬਾਅਦ ਚੋਂ ਫਿਰ ਇਹਨੇ ਖਾਣਾ ਵਾ, ਫਿਰ ਰਾਤ ਨੂੰ ਸੌਂ ਜਾਣਾ ਇਹਨੇ, ਫਿਰ ਰਾਤ ਨੂੰ 12-1 ਵਜੇ ਨੇ ਉੱਠ ਜਾਣਾ ਵੀ ਮੇਰਾ ਨਾ ਭੁੱਖ ਜਿਹੀ ਲੱਗਣ ਡਈ, ਮੈਨੂੰ ਕੋਈ ਖਾਣ ਨੂੰ ਜੀ ਕਰਨ ਡਿਆ ਵਾ। ਤੇ ਇੱਦਾਂ ਪਤਾ ਨਹੀਂ ਹੁਣ ਇਸ ਸਟੇਜ ਵਿੱਚ ਸ਼ਾਇਦ ਸਾਰਿਆਂ ਨਾਲ ਹੁੰਦਾ ਹੋਵੇ, ਹੈ ਨਾ, ਤੇ ਇਹ ਮੈਨੂੰ ਪਤਾ ਨਹੀਂ ਆ।
ਹਾਂਜੀ।
ਤੇ ਬਾਕੀ ਚਲੋ ਜਿੰਨਾ ਕੁ ਆਪਣੇ ਕੋਲ ਹੁੰਦਾ ਵਾ ਉਨਾ ਕੁ ਕਰੀਦਾ ਵਾ, ਤੇ ਮੇਰੇ ਖਿਆਲ ਨਾਲ ਕਰਨਾ ਵੀ ਚਾਹੀਦਾ ਵਾ ਯਾਰ। ਤੇ ਬਾਕੀ ਇਹੋ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਚੱਲ ਵਧੀਆ ਵਧੀਆ ਟਾਈਮ ਆਵੇ। ਨਾਲੇ ਯਾਰ ਇੱਕ ਚੀਜ਼ ਹੋਰ ਕਿ ਹੁਣ ਨਵੀਂ ਸੀਰੀਜ਼ ਆਪਣੀ ਚੱਲਦੀ ਪਈ ਆ ਮੇਰਾ ਟੱਬਰ, ਹੈ ਨਾ, ਉਹਦੇ ਥੱਲੇ ਵੀ ਤੁਸੀਂ ਸਾਰੇ ਜਾਣੇ ਕਮੈਂਟ ਕਰਦੇ ਪਏ ਸੀਗੇ ਕਿ ਭਾਜੀ ਸੰਦੀਪ ਮਤਲਬ ਇਸ ਹਾਲਤ ਵਿੱਚ ਆ ਤੇ ਤੁਸੀਂ ਨਵੀਂ ਸੀਰੀਜ਼ ਸਟਾਰਟ ਕਰ ਲਈ ਆ। ਤੇ ਯਾਰ ਦੇਖੋ ਅਸੀਂ ਨਾ ਉਹ ਸੀਰੀਜ਼ ਸਟਾਰਟ ਕੀਤੀ ਸੀਗੀ ਇਹ ਸੋਚ ਕੇ ਕਿ ਆਪਾਂ ਇਹਦਾ 2 ਕੁ ਐਪੀਸੋਡ ਬਣਾਵਾਂਗੇ ਬਸ, ਪਰ ਉਹ ਮਤਲਬ ਤੁਸੀਂ ਇੰਨਾ ਪਿਆਰ ਦਿੱਤਾ ਉਹਨੂੰ, ਫਿਰ ਸਾਡੇ ਦਿਮਾਗ ਵਿੱਚ ਵੀ ਹੋਰ ਕੰਸੈਪਟ ਆਉਣ ਲੱਗ ਪਿਆ ਕਿ ਯਾਰ ਇਹਦੇ ਵਿੱਚ ਇੱਦਾਂ ਵੀ ਹੋ ਸਕਦਾ ਵਾ, ਇੱਦਾਂ ਵੀ ਹੋ ਸਕਦਾ ਵਾ। ਤੇ ਇੱਕ ਤੇ ਉਹ ਜਿਹੜੀ ਸਟੋਰੀ ਆ ਨਾ ਮੇਰਾ ਟੱਬਰ, ਉਹ ਮਤਲਬ ਇੰਨੀ ਜ਼ਿਆਦਾ ਰੀਅਲਿਸਟਿਕ ਆ, ਸਭ ਤੋਂ ਜ਼ਿਆਦਾ ਮੈਕਸੀਮਮ ਕਮੈਂਟ ਉਹਦੇ ਵਿੱਚ ਇਹੀ ਆਏ ਕਿ ਇਹ ਸਾਡੇ ਘਰ ਦੀ ਸਟੋਰੀ ਆ, ਸਾਡੇ ਨਾਲ ਵੀ ਇੱਦਾਂ ਹੀ ਹੋਇਆ ਸੀਗਾ, ਸਾਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ, ਹੈ ਨਾ, ਹਰ ਕੁੜੀ ਨਾਲ ਇੱਦਾਂ ਹੀ ਹੁੰਦਾ ਵਾ। ਤੇ ਅਸੀਂ ਵੀ ਫਿਰ ਉਹ ਸਟੋਰੀ ਦੇ ਬਾਰੇ ਥੋੜ੍ਹਾ ਸੋਚਿਆ ਕਿ ਯਾਰ ਵਾਕਿਆ ਹੀ ਯਾਰ ਵੀ ਇਹ ਨਾ ਹਰ ਕਿਸੇ ਘਰ ਦੀ ਸਟੋਰੀ ਆ, ਵੀ ਹਰ ਕਿਸੇ ਦੇ ਨਾਲ ਇੱਦਾਂ ਹੀ ਹੁੰਦਾ ਆ। ਮਤਲਬ ਜਦੋਂ ਵਿਆਹ ਤੋਂ ਬਾਅਦ ਬੰਦੇ ਨੂੰ ਬਹੁਤ ਜ਼ਿਆਦਾ ਐਡਜਸਟਮੈਂਟ ਕਰਨੀ ਪੈਂਦੀ ਆ ਕਿ ਮਤਲਬ ਜਿਹੜੀ ਆਪਣੀ ਮਾਂ ਪਿਓ ਵਾਲੀ ਚੀਜ਼ ਆ ਉਹਨੂੰ ਵੀ ਬੈਲੈਂਸ ਰੱਖਣਾ ਪੈਂਦਾ ਵਾ ਤੇ ਜਿਹੜਾ ਵਾਈਫ ਵਾਲੀ ਸਾਈਡ ਆ ਉਹਨੂੰ ਵੀ ਬੈਲੈਂਸ ਰੱਖਣਾ ਪੈਂਦਾ ਵਾ, ਹੈ ਨਾ। ਕਈ ਬੰਦੇ ਜਿੱਦਾਂ ਮੰਨ ਲਓ ਇਹ ਚੀਜ਼ ਦੇ ਵਿੱਚ ਫੇਲ ਹੋ ਜਾਂਦੇ ਆ, ਫਿਰ ਤਾਂ ਹੀ ਉਹ ਫਿਰ ਅੱਗੇ ਡਿਵੋਰਸ ਤੱਕ ਗੱਲਾਂ ਪਹੁੰਚ ਜਾਂਦੀਆਂ ਵਾ। ਤੇ ਜਿਹੜੇ ਬੰਦੇ ਮੰਨ ਲਓ ਇਹ ਚੀਜ਼ ਨੂੰ ਬੈਲੈਂਸ ਕਰਕੇ ਚੱਲਦੇ ਆ, ਹੈ ਨਾ, ਉੱਧਰੋਂ ਮਾਂ ਵਾਲੀ ਸਾਈਡ ਨੂੰ ਵੀ, ਮਾਂ ਪਿਓ ਵਾਲੀ ਸਾਈਡ ਨੂੰ ਵੀ, ਭੈਣ ਭਰਾਵਾਂ ਨੂੰ ਵੀ, ਆਪਣਿਆਂ ਨੂੰ, ਤੇ ਇੱਧਰੋਂ ਵਾਈਫ ਵਾਲੇ ਆਪਣੇ ਸਹੁਰਿਆਂ ਵਾਲੀ ਸਾਈਡ ਨੂੰ ਵੀ ਬੈਲੈਂਸ ਕਰਕੇ ਚੱਲਦੇ ਆ। ਪਰ ਇੱਕ ਚੀਜ਼ ਇਹਦੇ ਵਿੱਚ ਹੋਰ ਆ ਮੇਨ ਕਿ ਬੰਦਾ ਵੀ ਬੈਲੈਂਸ ਉਦੋਂ ਹੀ ਕਰ ਪਾਉਂਦਾ ਵਾ ਜਦੋਂ ਉਹਦਾ ਲਾਈਫ ਪਾਰਟਨਰ ਸਾਥ ਦੇਵੇ। ਜੇ ਮੰਨ ਲਓ ਕਿ ਉਹ ਚਾਹਵੇ ਕਿ ਮੈਂ ਇਕੱਲਾ ਹੀ ਸਾਰਾ ਕੁਛ ਕਰ ਲਾਂ, ਹੈ ਨਾ, ਦੋਵਾਂ ਚੀਜ਼ਾਂ ਨੂੰ ਹੈਂਡਲ ਕਰ ਲਾਂ, ਦੋਵਾਂ ਨੂੰ ਬੈਲੈਂਸ ਕਰ ਲਾਂ, ਤੇ ਫਿਰ ਉਹ ਚੀਜ਼ ਪੋਸੀਬਲ ਨਹੀਂ ਹੁੰਦੀ। ਜਦੋਂ ਉਹਦੀ ਵਾਈਫ ਉਹਦਾ ਸਾਥ ਦਿੰਦੀ ਆ ਨਾ, ਮੰਨ ਲਓ ਕਿ ਉਹਦੇ ਨਾਲ ਕੰਪਰੋਮਾਈਜ਼ ਕਰਦੀ ਆ, ਕੁਛ ਗੱਲਾਂ 'ਤੇ ਐਡਜਸਟਮੈਂਟ ਕਰਦੀ ਆ, ਹੈ ਨਾ, ਉਹਨੂੰ ਮੁੱਖ ਰੱਖਦੀ ਆ, ਉਹਦੇ 'ਤੇ ਵਿਸ਼ਵਾਸ ਕਰਕੇ ਚੱਲਦੀ ਆ, ਤੇ ਫੇਰ ਹੀ ਅੱਗੇ ਅੱਗੇ ਫਿਰ ਉਹਨਾਂ ਦੀ ਲਾਈਫ ਜਿਹੜੀ ਆ ਹੋਰ ਵਧੀਆ ਹੋ ਜਾਂਦੀ ਆ। ਤੇ ਬਾਕੀ ਯਾਰ ਦੇਖੋ ਵਿਆਹ ਤੋਂ ਬਾਅਦ ਨਾ ਜਿੰਨੀਆਂ ਮਰਜ਼ੀ ਰਿਸ਼ਤੇਦਾਰੀਆਂ ਵਾ, ਜਿੰਨੇ ਮਰਜ਼ੀ ਕੋਈ ਆਪਣਾ ਵਾ, ਕੁਛ ਆ, ਹਨਾ, ਸਾਰੇ ਮਤਲਬ ਕਹਿਣ ਨੂੰ ਹੀ ਆ, ਆ ਜਾ ਕੇ ਜਿੰਨੇ ਵੀ ਮਸਲੇ ਹੁੰਦੇ ਨਾ ਘਰ ਦੇ, ਉਹ ਦੋਵਾਂ ਜੀਆਂ ਨੂੰ ਹੀ ਨਿਬੇੜਨੇ ਪੈਣੇ ਆ। ਇਹ ਗੱਲ ਪੱਕੀ ਆ। ਤੁਸੀਂ ਵੀ ਮੈਨੂੰ ਦੱਸਿਓ ਵੀ ਤੁਸੀਂ ਮੇਰੀ ਗੱਲ ਨਾਲ ਸਹਿਮਤ ਜੇ ਕਿ ਨਹੀਂ। ਹੱਸਣ ਵਾਲੀ ਕਿਹੜੀ ਗੱਲ ਆ, ਸੱਚੀ ਨਿਬੇੜਨੇ ਪੈਂਦੇ ਆ। ਮਤਲਬ ਆ ਜਾ ਕੇ ਆਪਾਂ ਹੀ ਦੋਵਾਂ ਨੇ ਨਿਬੇੜਨੇ ਆ।
ਇਹ ਤਾਂ ਹੈਗਾ।
ਕੋਈ ਵੀ ਮੰਨ ਲਓ ਮੁਸ਼ਕਲ ਆ ਜਾਂਦੀ ਆ, ਤੇ ਜੇ ਮੰਨ ਲਓ ਕੋਈ ਪੈਸੇ ਦੀ ਤੰਗੀ ਆ ਗਈ ਆ ਜਾਂ ਕੁਛ ਵੀ ਹੋ ਗਿਆ ਘਰ ਵਿੱਚ ਕੋਈ ਦਿੱਕਤ, ਤੇ ਆ ਜਾ ਕੇ ਮੀਆਂ ਬੀਵੀ ਨੇ ਹੀ ਕਰਨਾ ਵਾ, ਹੱਲ ਕਰਨਾ ਉਹਦਾ। ਤੇ ਇਹ ਇਸੇ ਚੀਜ਼ ਤੇ ਆਧਾਰਿਤ ਇਹ ਸਟੋਰੀ ਆ ਆਪਣੀ ਜਿਹੜੀ ਮੇਰਾ ਟੱਬਰ ਆ। ਤੇ ਇਹਦਾ ਨਾਮ ਮੇਰਾ ਟੱਬਰ ਕਿਉਂ ਰੱਖਿਆ ਵਾ, ਉਹ ਵੀ ਤੁਸੀਂ ਸਾਰੇ ਜਾਣੇ ਐਂਡ ਤੇ ਜ਼ਰੂਰ ਦੇਖਿਓ। ਤੇ ਕੰਸੈਪਟ ਬਹੁਤ ਘੈਂਟ ਆ, ਤੇ ਅੱਗੇ ਜਾ ਕੇ ਸਟੋਰੀ ਵੀ ਹੋਰ ਜ਼ਿਆਦਾ ਵਧੀਆ ਹੋਊਗੀ। ਤੇ ਬਸ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ, ਤੇ ਬਾਕੀ ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਤੇ ਬਾਕੀ ਸੰਦੀਪ ਨੂੰ ਭਰਾਵਾ ਪੂਰੀ ਰੈਸਟ ਦੇਈਦੀ ਆ, ਇਦਾਂ ਦੀ ਕੋਈ ਗੱਲ ਨਹੀਂ ਆ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਸਤਿ ਸ਼੍ਰੀ ਅਕਾਲ ਜੀ।